ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhillon ਵਲੌਗਸ ਜ਼ੀਰੋ ਸੱਤ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਪਿਛਲੇ ਸਾਲ ਨਾ ਆ ਅੱਜ ਦੇ ਦਿਨ, ਅੱਜ ਕਿੰਨੀ ਤਰੀਕ ਆ? ਬਾਰਾਂ ਤਰੀਕ ਹੈ ਨਾ?
ਹਾਂਜੀ।
ਬਾਰਾਂ ਤਰੀਕ ਨੂੰ ਨਾ ਅਸੀਂ ਹੋਲੇ ਮਹੱਲੇ ਦੀਆਂ ਤਿਆਰੀਆਂ ਕਰਦੇ ਸੀਗੇ। ਸ਼ਾਇਦ ਮੈਨੂੰ ਲੱਗਦਾ ਇੱਕ ਦੋ ਦਿਨ ਪਹਿਲਾਂ ਹੀ ਗਏ ਸੀਗੇ ਨਾ ਆਪਾਂ ਹੋਲੇ ਮਹੱਲੇ ਤੋਂ।
ਹਾਂਜੀ।
ਮਤਲਬ ਕਿ ਪਿਛਲੇ ਸਾਲ ਮੈਨੂੰ ਚੇਤਾ ਆਉਂਦਾ ਉਹ ਦਿਨ ਵੀ ਪਿਛਲੇ ਸਾਲ ਅਸੀਂ ਆਹ ਦਿਨ ਨੂੰ ਹਨਾ ਆਪਾਂ ਹੋਲੇ ਮਹੱਲੇ ਤੇ ਜਾ ਰਹੇ ਸੀਗੇ ਅਨੰਦਪੁਰ ਸਾਹਿਬ ਹਨਾ। ਤੇ ਐਤਕੀ ਮੈਂ ਨਾ ਬੱਚਿਆਂ ਖਾਤਰ ਮੈਂ ਆਪਣਾ ਪਲਾਨ ਕੈਂਸਲ ਕਰ ਦਿੱਤਾ ਵੀ ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ, ਚਲੋ ਹਨਾ, ਮੈਂ ਕਿਹਾ ਬੰਦੇ ਬੰਦੇ ਹਨਾ ਮੁੰਡੇ ਮੁੰਡੇ ਚੱਲ ਜਾਣ। ਇੱਧਰੋਂ ਜੇ ਇਹਨਾਂ ਖਾਤਰ ਮੈਂ ਪਲਾਨ ਕੈਂਸਲ ਕੀਤਾ, ਉਹ ਆਪ ਹੀ ਤਿਆਰ ਹੋਇਆ ਵਾ। ਮੈਂ ਕਿਹਾ ਚਲੋ ਇਹਨਾਂ ਦੇ ਪੇਪਰ ਚੱਲਦੇ, ਮੈਂ ਕਾਹਤੇ ਜਾਣਾ ਹਨਾ, ਵੀ ਫੇਰ ਕਿਤੇ ਗੱਡੀ 'ਚ ਜਾ ਆਵਾਂਗੇ। ਤਾਂ ਤੁਸੀਂ ਆਪ ਤਿਆਰ ਹੋਏ ਹੋ, ਬਹੁਤ ਸੋਹਣੀ ਗੱਲ ਆ। ਚਲੋ ਅੱਜ ਇਹਨਾਂ ਨੂੰ ਤੋਰ ਦਈਏ, ਤਾਂ ਉੱਥੋਂ ਹੀ ਵਲੌਗ ਬਣਾ ਕੇ ਲਿਆਓਗੇ ਸਾਰਾ, ਠੀਕ ਆ? ਸਾਰਾ ਮੈਨੂੰ ਦਿਖਾਇਓ ਵਲੌਗ 'ਚ ਕੀ ਬਣਾਇਆ। ਜੇ ਮੈਨੂੰ ਇਹਨਾਂ ਨੇ ਦਿਖਾਤਾ ਤਾਂ ਸਮਝ ਲਓ ਮੇਰੇ ਨਾਲ ਤੁਸੀਂ ਵੀ ਦੇਖ ਲੂੰਗੇ, ਤੇ ਜੇ ਮੈਨੂੰ ਨਾ ਦਿਖਾਇਆ ਫਿਰ ਮੇਰੇ ਨਾਲ ਤੁਸੀਂ ਵੀ ਰਹਿ ਜਾਣਾ, ਠੀਕ ਆ ਜੀ? ਤੇ ਆਜੋ, ਰੱਖੋ ਸਮਾਨ ਆਪਣਾ ਟਰਾਲੀਆਂ 'ਚ ਤੇ ਆਜੋ ਇਹਨਾਂ ਨੂੰ ਤੋਰ ਕੇ ਆਈਏ ਹੁਣ।
ਮੇਰਾ ਪਰਨਾ ਇੱਥੇ ਬੰਨ ਲਵਾਂ ਮੈਂ।
ਜੈਕਟ ਤਾਂ ਕਹਿੰਦਾ ਪਾਉਣੀ ਹੀ ਨਹੀਂ। ਉਹ ਉੱਥੋਂ ਉਹ ਲੈ ਆਵੋ ਕੰਬਲ ਚੱਕ ਕੇ ਆਪਣਾ, ਆਪੇ ਜਦੋਂ ਠੰਡ ਲੱਗੀ ਫਿਰ ਦੇਖੂਗਾ ਉੱਥੇ ਆਲਾ ਦੁਆਲਾ।
ਪਾਊਗਾ ਪਾਊਗਾ ਤੇ ਪਾਲਾ ਲੱਗਾ।
ਕਹਿੰਦਾ ਮੈਂ ਨਹੀਂ ਰੱਖਣੀ, ਸ਼ਕੀਨੀ ਦਾ ਪੱਟ ਹੋਇਆ ਉਹ ਆ। ਚਲੋ ਇੱਧਰ ਦੀ ਕਿੱਥੇ ਟਰਾਲੀ ਆਪਣੀ ਆ ਤਿਆਰ ਹੁੰਦੀ ਆ, ਉਧਰ ਲਾਈ ਆ। ਕੋਈ ਤਾਂ ਪਹੁੰਚਿਆ। ਤੂੰ ਨਹੀਂ ਜਾਣਾ ਛੋਟੂ? ਹਾਂ ਤੂੰ ਇੱਥੇ। ਤੁਸੀਂ ਭਾਜੀ ਉਹ ਕਿੱਦਾਂ ਬੈਠਾ ਆ? ਲੈ ਤੈਨੂੰ ਆਹੀ ਕੰਮ ਹੁੰਦਾ। ਤਿਆਰ ਹੋਏ ਨਹੀਂ ਤਾਂ ਕਹਿੰਦੇ ਤਿੰਨ ਵਜੇ ਜਾਣਾ, ਸਾਢੇ ਤਿੰਨ ਹੋ ਗਏ ਆ ਇੱਥੇ ਹੀ।
ਚੱਲ
ਮੈਂ ਵੀ ਮੈਂ ਵੀ ਬਣਾਉਣਾ ਹੈ।
ਉਹ ਪਰਨੇ ਬਣਾਉਣ ਵਾਲੇ ਬੜੇ ਜਣੇ ਆਏ ਉਹ ਆ। ਇਹ ਕਿੱਥੋਂ ਬੰਦੇ ਲਿਆਂਦੇ ਪਰਨੇ ਬਣਾਉਣ ਵਾਲੇ?
ਤੂੰ ਜਾ, ਚੱਲ ਜਾ, ਤੂੰ ਕਰਨਾ ਪਰਨਾ ਦਿਮਾਗ ਮਾਰ
ਤੂੰ ਇੱਥੇ ਨਹੀਂ ਜਾਣਾ।
ਚਾਚਾ ਭਤੀਜਾ।
ਨਹੀਂ ਮੇਰੇ ਤਾਂ ਹੁਣ ਵਾਹ।
ਚਾਚੇ ਦੇ ਵਾਲ ਹੀ ਉੜ ਗਏ ਮੱਥੇ ਤੋਂ, ਕੀ ਕਰੇ ਵਿਚਾਰਾ। ਖਲਾਰਾ ਜਾਣਾ ਇਹਨਾਂ ਨੇ ਆ, ਖਲਾਰਾ ਘਰ ਚ ਇੰਨਾ ਪਾ ਕੇ ਤੁਰਿਓ ਆ। ਨਹੀਂ ਹੁਣ ਤੂੰ ਪਰਨਾ ਬਣਾਉਣਾ ਆ?
ਹਾਂ ਆਹੋ।
ਲੈ ਆ ਇਹ ਇਹਨੂੰ ਤੂੰ ਵਲੌਗ ਬਣਾ ਕੇ ਲਿਆਈ ਉੱਥੋਂ, ਤੈਨੂੰ ਮੈਂ ਦੱਸ ਦਿੱਤਾ।
ਮੈਂ ਨਹੀਂ ਬਣਾਉਣਾ ਯਾਰ।
ਮੈਂ ਸਾਨੂੰ ਫੋਨ ਆਈਫੋਨ ਲੈ ਕੇ ਦਿੱਤੇ ਵਾ।
ਆਈ ਹੁਣ ਤਾਂ ਮੈਨੂੰ ਨਹੀਂ ਜੁੜਿਆ, ਤੁਹਾਨੂੰ ਕਿੱਥੋਂ ਮਿਲ ਜੂਗਾ? ਉਹ ਚੱਲ ਜਾ ਉਧਰ ਬੰਨ ਦੇ ਉਹਨਾਂ ਦੇ ਛੇਤੀ, ਤੂੰ ਬੰਨ ਉਧਰ ਚੱਲ।
ਉਹ ਯਾਰ ਬੰਦ ਤਾਂ ਕਰ ਲੈ ਪਹਿਲਾਂ। ਮੈਂ ਨਹੀਂ ਬੰਨਣਾ।
ਚੱਲ ਮੈਂ ਦੇਖਦੀ ਆ ਕਿੱਦਾਂ ਦਾ ਬੰਦਾ ਪਰਨਾ ਤੂੰ। ਤੈਨੂੰ ਤਾਂ ਦੁਕਾਨ ਹੀ ਤੇ ਤੈਨੂੰ ਤੈਨੂੰ ਦੁਕਾਨ ਹੀ ਖੋਲ ਦੇਣੀ ਅਸੀਂ।
ਉਹ ਐਂਡ ਐਂਡ ਤੇ ਇਦਾਂ ਤੋਂ ਵੱਜਣਾ ਨਹੀਂ ਯਾਰ। ਝਾੜ ਦੇ। ਮੈਂ ਤਾਂ ਵੱਜਣਾ ਨਹੀਂ ਇਦਾਂ।
ਓਏ
ਬਾਜਾਂ ਇਹਦੀਆਂ ਕਿਤੇ ਹੋਰ ਹੀ ਨਿਕਲ ਜਾਂਦੀਆਂ।
ਕਿੱਧਰ ਨੂੰ ਕਰਨਾ?
ਗੱਭਰੂ ਕਹਿੰਦੇ ਨਵਾਂ ਆਇਆ ਇੱਥੇ ਪਰਨੇ ਬੰਨਣ ਵਾਲਿਆਂ ਨੂੰ ਆਣਾ, ਆਪਾਂ ਦੁਕਾਨ ਚਾਚੀ ਨੂੰ ਖੋਲ ਦੇਣੀ ਆਪਾਂ, ਹਨਾ?
ਆਹੋ, ਖੋਲ ਦੇਣੀ ਆ। ਉਹ ਜਿੱਦਾਂ ਉੱਥੇ ਨਹੀਂ ਮੰਮੀ
ਪੱਗਾਂ ਪਰਨਿਆਂ ਦੀ ਤੇ ਲਿਖ ਦੇਣਾ ਵੀ ਜੇ ਕਿਸੇ ਨੇ ਬਣਾਉਣੀ ਹੋਈ ਤਾਂ ਇੱਥੇ ਆ ਕੇ ਸੰਪਰਕ ਕਰੋ ਮੁੰਡੇ ਨਾਲ, ਹਨਾ?
ਨਸਰਾਲੇ ਜਿੱਦਾਂ ਗਰੇਵਾਲ ਦੀ ਦੁਕਾਨ ਆ।
ਪਹਿਲਾਂ ਬਣਾ ਲਾ ਪਹਿਲਾਂ।
ਆਹੋ, ਵੀ ਪਹਿਲਾਂ ਮੁੰਡਾ ਇਹ ਬੰਨ ਦੇਵੇ, ਉਸ ਤੋਂ ਬਾਅਦ ਚ ਅਸੀਂ ਤੁਹਾਨੂੰ ਦਿਖਾਉਣਾ ਵੀ ਮੁੰਡਾ ਕਿੱਦਾਂ ਦਾ ਪਰਨਾ ਬੰਨਦਾ ਆ, ਹਨਾ? ਕਹਿੰਦਾ ਮੈਨੂੰ ਸੰਗ ਲੱਗਦੀ ਆ, ਏਦਾਂ ਵੱਜਣਾ ਨਹੀਂ ਓ। ਵਾਹ ਬਈ ਤੇਰੇ, ਚੱਲ ਬੰਨ ਲੈ, ਅਸੀਂ ਦੇਖਦੇ ਆ। ਉਹਨੇ ਦੇ ਕਿੱਦਾਂ ਦੰਦਾਂ ਦੇ ਥੱਲੇ ਕੰਨੀ ਦਿੱਤੀ ਓ।
ਚੱਲ ਚੱਲ, ਸ਼ਾਬਾਸ਼।
ਬਾਜਰਾ
ਤੂੰ ਵੀ ਬਣਾਉਣਾ।
ਉਹ ਇੰਨਾ ਟਾਈਮ ਹੈ ਨਹੀਂ ਮੇਰੇ ਤੋਂ, ਮੈਂ ਤਿਆਰ ਵੀ ਹੋਣਾ।
ਗਾਜਰ।
ਕਾਰ ਨੂੰ ਐਂਡ ਤੇ ਤੁਰਨ ਲੱਗੇ ਹੋ ਕਿਹੜਾ ਟਾਈਮ।
ਪਹਿਲਾਂ ਡਰਾਈਵਰ ਤਾਂ ਤਿਆਰ ਕਰ ਦਿਓ ਸਾਲਿਓ, ਫਿਰ ਹੀ ਲਿਜਾਊਂ ਤੁਹਾਨੂੰ ਮੈਂ।
ਆਹੋ, ਚਲੋ ਤਿਆਰ ਹੋਵੋ, ਫਿਰ ਤੁਹਾਨੂੰ ਆਪਾਂ ਤੁਰਦੇ ਦਾ ਇਹਨਾਂ ਦਾ ਵਲੌਗ ਦਿਖਾਉਣੇ ਆ ਤੇ ਸਾਰਾ ਉੱਥੋਂ ਬਣਾ ਕੇ ਲਿਆਇਓ। ਅੱਛਾ, ਸਾਡੀ YouTube family ਨੂੰ ਅਸੀਂ ਦਿਖਾਉਣਾ। ਆਪਾਂ ਤਾਂ ਚਲੋ ਗਏ ਨਹੀਂ, ਕਿਸਮਤ ਮਾੜੀ ਸੀਗੀ ਸਾਡੀ। ਹੁਣ ਆਪਾਂ ਆਪਾਂ ਘਰ ਬੈਠੇ ਨੇ ਦਰਸ਼ਨ ਕਰਨੇ ਆ ਤੇ ਵਲੌਗ ਬਣਾ ਕੇ ਲਿਆਇਓ, ਓਕੇ?
ਲਾਈਵ ਵਾਲਾ ਨਾਲ ਹੀ ਲੈ ਜੀ।
ਨਾਲ ਹੀ ਲੈ ਜਾਓ, ਲਾਈਵ ਵੀ ਚਲਾ ਲਿਓ। ਆ ਜਾਓ।
ਲਾਈਵ ਚੱਲਦਾ ਹੋਣਾ ਸ਼ਾਇਦ ਹਨਾ।
ਹੂੰ। ਹਾਂਜੀ, ਨਹੀਂ ਚੱਲੀਏ ਹੁਣ, ਇਹਦੀ ਕਿੱਟ ਕੁੱਟ ਰੱਖ ਦਈਏ ਟਰਾਲੀ ਚ ਅਸੀਂ। ਆ ਲਓ ਚੱਕੋ। ਉਹ ਲਾਲ ਜੀ ਕਿੱਟ ਕਿਹਦੀ?
ਆਹ ਸੈੱਟ ਹੀ ਨਹੀਂ ਗੋ ਨੇ ਰੋਹਿਤ ਨੇ ਲਈ ਉਹ।
ਉਹ ਵੀ ਤੁਹਾਡੀ ਲੱਗਦੀ ਆ। ਅੱਛਾ, ਗੱਦੇ ਦੇਖ ਲਓ ਰੱਖਿਓ। ਹਾਂਜੀ, ਕਿੱਥੇ ਆ ਜਾ?
ਮੈਂ ਵੀ ਪਜਾਮਾ ਲੈਣਾ।
ਆਹੋ, ਕੱਪੜੇ ਰੱਖ ਲੈ ਕੋਲ। ਚੱਲ ਆ ਜਾਓ ਫੇ। ਹਾਂਜੀ, ਇੱਕ ਤਾਂ ਬਾਜੇ ਬਹੁਤ ਮਾਰਦੇ ਆ। ਕੌਣ? ਕੀ ਹੋਇਆ? ਕੀ ਕਹਿੰਦਾ ਆ?
ਮੈਂ ਨਹੀਂ ਸੁਣ ਸਕਦਾ।
ਕੀ ਕਹਿੰਦਾ ਤੂੰ ਮੇਰੇ ਮੁੰਡੇ ਨੂੰ ਹੈ? ਦੱਸ ਹੈ।
ਕਹਿੰਦੇ ਇਹ
ਕਹਿੰਦਾ
ਇਹ ਮੁੰਡਾ ਲਿਆਂਦਾ ਜੀ ਨਟ ਬੋਲਟ ਕੱਸਣੇ ਨੂੰ।
ਆਹੋ, ਝੰਡੇ ਲਾਉਣ ਨੂੰ ਸਪੈਸ਼ਲ ਸੱਦਿਆ।
ਝੰਡੇ ਲਾਉਣ ਨੂੰ ਸਪੈਸ਼ਲ ਇੱਕ ਅੱਗੇ ਨੂੰ,
ਆਹੋ। ਆਹੋ, ਇੱਕ ਝੰਡਾ ਸਿੱਧਾ ਹੈ, ਇੱਕ ਉਧਰ ਨੂੰ ਮੂੰਹ ਨੂੰ, ਇੱਕ ਪਿੱਛੇ ਨੂੰ।
ਇੱਕ ਉਧਰ ਨੂੰ ਕੱਸਦਾ, ਇੱਕ ਉਧਰ ਨੂੰ।
ਆਹੋ। ਚਲੋ ਕਰੋ ਤਿਆਰੀਆਂ। ਇਹ
ਮੈਨੂੰ ਦੁਬਾਰਾ ਖੋਲ ਕੇ ਕੱਸ।
ਆਹ ਬੰਦੇ ਦਾ ਮੂੰਹ ਦੇਖੋ ਅੱਜ, ਵੱਖਰਾ ਹੀ ਚਾਅ।
ਭਾਈ ਚਾਹ।
ਐਤਕੀ ਅਸੀਂ ਨਹੀਂ ਨਾ ਨਾਲ, ਸਾਡਾ ਚਾਅ ਵਿੱਚ ਹੀ ਰਹਿ ਗਿਆ।
ਸਾਡਾ ਚਾਹ ਵਿੱਚੇ ਰਹਿ ਗਿਆ। ਕੋਈ ਗੱਲ ਨਹੀਂ, ਮੁੜ ਕੇ ਆਉਂਦੇ ਨੂੰ ਅਸੀਂ ਲੈ ਜਾਂਗੇ।
ਅਗਲੀ ਵਾਰੀ ਅਸੀਂ ਟਰੈਕਟਰ ਆਪ ਹੀ ਚਲਾ ਕੇ ਲੈ ਜਾਵਾਂਗੇ।
ਹੋਰ ਕੀ ਹੋਰ।
ਝੰਡੇ ਲੱਗ ਗਏ ਆ ਹੁਣ ਬਿਲਕੁਲ ਸਹੀ। ਇੱਧਰ ਗੱਭਰੂ ਨੇ ਕਹਿੰਦੇ ਪਰਨਾ ਵੀ ਸਿਰ ਤੇ ਬੰਨ ਲਿਆ ਆ, ਦਿਖਾਈ, ਸੋਹਣਾ ਲੱਗਦਾ, ਬੰਨ ਕੇ ਰੱਖਿਆ ਕਰ, ਪਤਾ ਨਹੀਂ ਲੱਗਦਾ ਵਾਲਾਂ ਦਾ ਵੀ ਮੱਥੇ ਤੋੜ ਕੇ ਕਿ ਹੈਗੇ ਆ। ਲਓ ਵੀ ਉਧਰ ਡਰਾਈਵਰ ਸਾਹਿਬ ਵੀ ਬਹਿ ਗਏ ਆ।
ਆਹ ਕੰਮ ਕੀਤਾ ਵਧੀਆ ਹੋਏ ਰਹਿ ਗਿਆ।
ਹਾਂ, ਮੱਥਾ ਟੇਕ ਕੇ ਬੈਠੀ ਦਾ ਹੁੰਦਾ ਬਾਬੇ ਦਾ ਨਾਂ ਲੈ ਕੇ।
ਬੈਠਾ ਰਹਿ ਦਸ ਮਿੰਟ।
ਆਹੋ। ਲੈ ਉਹ ਚੰਗਾ ਫੋਨ ਦੀ ਐਮਬੀ ਲੱਗਾ ਆ ਉਡਾਉਣ।
ਨਾਲ ਕਰੀ ਮੁੰਡਿਆ।
ਨਹੀਂ ਕੰਬਲ ਤਾਂ ਰੱਖ ਲਓ ਇੱਕ ਤੇ।
ਉਹ ਨਹੀਂ ਨਹੀਂ, ਇਹਨਾਂ ਨੇ ਲਪੇਟ ਦੇਣਾ ਸਾਰਾ।
ਕਿੱਟ ਜੀ ਕਿਹੜੀ ਤੁਰਨ ਕੋਈ
ਇਹਨਾਂ ਨੂੰ ਖਾਣਾ ਪੀਣਾ ਨਹੀਂ ਆਉਂਦਾ।
ਉਹ ਦੇਖ ਲਿਆਂਦਾ ਯਾਰ ਮੈਂ ਉਹ ਦੇ
ਨੇ ਤੁਸੀਂ ਨਿੱਕੇ ਨਿੱਕੇ ਨਿਆਣੇ ਜਿਹੜੇ ਕੰਬਲ ਲਪੇਟ ਦੇਣੇ ਆ।
ਤੇ ਲਾ
ਕੀ ਲਿਆਂਦਾ ਆ?
ਵੇੜਦੇ
ਉਹ ਬੰਦ ਪਰ ਨਾ ਉਹਦੇ ਵਿਚਾਰੇ ਦਾ ਮੁੰਡਾ ਤੇਰੀਆਂ ਮਿੰਨਤਾਂ ਕਰੀ ਜਾਂਦਾ।
ਉਹ ਇੰਨਾ ਕੁ ਲਫਾਫਾ ਤੇ ਐਡਾ ਕੰਬਲ।
ਓਏ ਵਾਧੂ ਲੱਗ ਯਾਰ।
ਡੁੱਬ ਕੇ ਮਰ ਜਾ ਯਾਰ।
ਅੱਛਾ ਲਿਆ ਭਾਈ।
ਕੰਬਲ ਹੀ ਪਿਆ ਹੈ।
ਨੀ ਕੀ ਕਹਿੰਦਾ ਕਿ ਇਹ 'ਚ ਕੰਬਲ ਪਾ ਲਓ।
ਆ ਆ ਲੱਤ ਫੜਾਈ।
ਇਹਦੇ ਵਾਲੀ ਇਸ਼ਾਰਾ ਕੀਤਾ ਮੈਂ ਇਹਦੇ ਵੱਲ।
ਉਹ ਕੰਬਲ ਇਹ 'ਚ ਆ ਜਾਊਗਾ।
ਕੰਬਲ ਡਬਲ ਮਿੰਟ ਦਾ ਤੇ ਲਫਾਫਾ ਸੁੱਕ ਜਾਣਾ।
ਉਹ ਭਰਾਵਾ ਉਹ ਨਹੀਂ ਹੈਗਾ ਰੱਖਿਆ ਮੈਂ।
ਉਹ ਲੈ ਵਾਲੇ ਸੰਗਿਆ
ਫੁੱਲਾਂ ਵਾਲਾ ਆ।
ਲਿਆ ਲਿਆ, ਕਿੱਥੇ ਆ?
ਉਹ ਬੋਰਾ ਲਿਆ ਕੋਈ।
ਨਿਮਰ ਵਿਚਾਰਾ ਬੈਠਾ ਪਰਨਾ ਬਣਾਉਣ ਨੂੰ।
ਉਹ ਲੋ ਗਿੱਲਾ ਕਰਨ ਗਿਆ ਮਾੜਾ ਜਿਹਾ।
ਬੰਦੇ ਬੰਦੇ ਛੇਤੀ ਕਰ।
ਬੰਦਾ ਨਹੀਂ ਯਾਰ।
ਇਹ ਲੰਬਾ ਜਿਹਾ ਨਾ ਬੰਨੀ, ਠੀਕ ਹੈ।
ਗੋਲ ਜਿਹਾ ਗੋਲ ਜਿਹਾ ਬੰਨੀ।
ਫੜ ਫੜ ਇਹਨੂੰ।
ਛੇਤੀ ਕਰੋ, ਟਾਈਮ ਪਹਿਲਾਂ ਹੀ ਬਹੁਤ ਇੱਥੇ ਕਰਤਾ ਤੁਸੀਂ।
ਕਾਲੀ ਆ ਇਹਨੂੰ, ਇਹਨੇ ਫਿਰ ਖੁੱਲਣਾ ਨਹੀਂ ਪਿਆ।
ਸੋਹਣਾ ਬੰਨੀ। ਅੱਛਾ, ਮੁੰਡਾ ਮੇਰਾ ਸੋਹਣਾ ਲੱਗਣਾ ਚਾਹੀਦਾ।
ਯਾਰ ਦੇਖਿਆ, ਮੈਨੂੰ ਭੁਲਾਤਾ ਨਾ ਕਿੱਦਾਂ ਬੰਨੀ।
ਹੁਣ ਹੀ ਕਰਨਾ ਖਾਣਗੇ।
ਮੂੰਹ ਖੋਲਿਆ, ਫੜ ਯਾਰ।
ਲੈ ਤਾਂ ਇੱਕ ਤਾਂ ਤੁਸੀਂ ਬਹੁਤ ਟਾਈਮ ਲਾਉਨੇ ਆ। ਤੁਸੀਂ ਹੋ ਗਏ ਭਾਜੀ ਤਿਆਰ? ਚਲੋ, ਜਿਆਦਾ ਟਰਾਲੀ 'ਚ ਤਾਂ ਬੈਠੋਗੇ, ਦੇਖ ਕੇ ਕਿਹਨੂੰ ਹੌਸਲਾ ਤਾਂ ਹੋਊਗਾ।
ਹੋਰ ਤਿਆਰੀ ਹੈ ਨਾ, ਉਹ ਨਿਕਲ ਪਏ ਆ।
ਤੁਸੀਂ ਤਾਂ ਇੱਥੇ ਦਰਸ਼ਕ ਹੀ ਬੜੇ ਆਏ ਹੋ ਦੇਖਣ ਵਾਲੇ। ਚਲੋ ਚੱਕੋ ਆਪਣੀ ਆਪਣੀਆਂ ਕਿੱਟਾਂ।
ਉਹ ਗੱਦੇ ਸੈੱਟ ਕਰੀ ਜਾਂਦੇ ਨੇ।
ਆਹੋ ਚਲੋ।
ਉਹ ਹਜੇ ਤਾਂ ਗੱਦੇ ਸੈੱਟ ਕਰਦੇ ਆ। ਇਹ ਤਾਂ ਕਿੱਧਰ ਨੂੰ ਸਿੱਟਦਾ ਹੈ?
ਹੈਂ, ਨਹੀਂ, ਪਹਿਲਾਂ ਹੀ ਇਹਨਾਂ ਨੂੰ ਸੰਗਤਾਂ ਨੂੰ ਤੋਰ ਦਈਏ ਹੋਲੇ ਮਹੱਲੇ ਤੇ।
ਇੱਥੇ ਰਹਿਣ ਦੇ, ਰਹਿਣ ਦੇ।
ਆਪਣੇ ਆਪਣੇ ਸਮਾਨ ਦੀ ਸਵਾਰੀ ਆਪ ਜ਼ਿੰਮੇਵਾਰ।
ਉਹ ਇੰਨੇ ਜਾਣੇ ਕਿੱਥੇ ਆ?
ਆਹੋ, ਕੱਪੜੇ ਵੀ ਅੱਜ ਕੱਲ ਚੱਕ ਹੋ ਜਾਂਦੇ ਆ।
ਮੈਂ ਕਿਹਾ ਦਰੀ ਮੜੀਆਂ ਵਿਛਾ ਲਵਾਂ ਥੱਲੇ, ਬਾਅਦ ਬਾੜ ਦਵਾਂ ਬਾਅਦ ਚੋਂ।
ਗੱਦੇ ਮੋਰੇ ਕਰ ਲੋ, ਇੰਨੇ ਜਾਣੇ ਹੈ ਨਹੀਂ, ਦੋ ਗੱਦੇ ਚੱਕ ਲਓ। ਆ ਚੱਕ ਲਓ ਦੋ ਗੱਦੇ, ਚੱਕ ਲਓ।
ਉਹ ਉਹ ਬੰਦੇ ਨੇ ਕਰਨਾ ਕੁਛ ਨਹੀਂ, ਉਹਦਾ ਬੋਲਣ ਤੇ ਹੀ ਜ਼ੋਰ ਲੱਗਾ ਹੁੰਦਾ ਆ। ਦੇਖੀਏ ਕੀ ਕਰਦੇ ਆ ਇਹ। ਆਹ ਦੇਖ, ਆਰਡਰ ਇਹਨਾਂ ਨੇ ਆਰਡਰ ਹੀ ਦੇਣਾ।
ਚੱਲ ਆਪੇ ਕਰਦੇ ਰਹਿਣਗੇ ਸੈੱਟ ਫੇ ਹਨਾ। ਹਾਂ ਯਾਰ, ਮੈਂ ਸਹੀ ਕੰਮ ਕਰਦਾ ਹੁੰਦਾ।
ਇਹ ਅੱਖ ਦਰੀ ਦਾ ਹੋਏ ਵੱਧ ਲੈਂਦੀ।
ਉਹ
ਨਹੀਂ ਵਾਧੂ ਹੋਣੀ।
ਉਹ ਉੱਤੇ ਲੈ ਲਿਓ ਭਰਾਵਾ, ਵਾਧੂ ਹੋਈ ਤਾਂ ਉੱਥੇ ਠੰਡ ਠੁੰਡ ਲੱਗੂਗੀ ਤਾਂ।
ਭਰਾਵਾ ਨਹੀਂ ਵੱਧ ਲੈਂਦੇ।
ਮੈਂ ਚੱਲ ਰਾਤ ਨੂੰ ਸੌਂਗੀ ਉਹਦੇ।
ਜਿਹਨੂੰ ਜਿਹਨੇ ਕੰਬਲ ਨਹੀਂ ਲੈਂਦਾ, ਉਹਨੇ ਦਰੀਆਂ ਲੈਣੀਆਂ ਉੱਤੇ, ਮੈਨੂੰ ਇੰਨਾ ਤਾਂ ਪਤਾ।
ਉਹ ਉਹਦੀ ਉਹਨਾਂ ਨੇ ਆਪਣੇ ਅੱਗੇ ਕਿਹੜਾ ਆਪਣੇ ਲੈ ਕੇ ਜਾਂਦੇ, ਅੱਗੇ ਵੀ ਦੂਜੇ ਦੇ ਵੀ ਸੌਂਦੇ ਹੁੰਦੇ ਨੇ।
ਮੁੜ ਕੇ ਇੱਕ ਦੂਜੇ ਤੋਂ ਹੀ ਖਿੱਚਣੀਆਂ ਇਹਨਾਂ ਨੇ।
ਇਹਨੂੰ ਕੋਈ ਇੱਥੇ ਨਾ ਵਿਛਾ।
ਮੈਂ ਤਾਂ ਖੋਲਦਾ ਪਿਆ।
ਉਹ ਕਰਨ ਪਹਿਲੀ ਵਾਰ ਚੱਲਣਾ? ਨਹੀਂ ਨਹੀਂ, ਦੂਜੀ ਵਾਰੀ।
ਉਹ ਭਰਾਵਾ ਤੀਜੀ ਵਾਰੀ। ਉਹ ਹੈਲੋ, ਤਿੰਨ ਚਾਰ ਵਾਰ ਜਾਇਆ ਮੈਂ।
ਵੰਡੋ ਵੰਡੋ ਕੁਛ ਆ, ਵੰਡਿਓ ਕੁਛ। ਆ ਜਾਂਦਾ ਕੰਨੂ ਪਹਿਲੀ ਵਾਰੀ ਚੱਲਾ ਆ।
ਆਪਣੇ ਨਾਲ ਗਿਆ ਸੀ
ਪਹਿਲੀ ਵਾਰ ਚੱਲਾ ਇਹ?
ਨਾ ਕਿਤੇ ਵਿਆਹ ਜਾਂਦਾ, ਨਾ ਕਿਸੇ ਦੇ ਕੋਈ
ਨਹੀਂ, ਪਹਿਲਾਂ ਗਿਆ ਦੋ ਕੁ ਵਾਰ।
ਹਾਂ ਹਾਂ।
ਪ੍ਰੋਗਰਾਮ ਤੇ ਜਾਂਦਾ ਆ, ਮਤਲਬ ਕਿ ਅੱਜ ਇਹ ਪਹਿਲੀ ਵਾਰੀ ਚੱਲਾ ਕਿਤੇ।
ਇੱਕ ਵਾਰ ਉਹਨਾਂ ਨਾਲ ਗਿਆ ਸੀ ਅਸੀਂ।
ਵਿਆਹਾਂ ਨੇ ਵਿਆਹਾਂ ਨੇ ਕੀ ਦੇਣਾ, ਸਾਡੀ ਇੱਥੇ ਦਿਹਾੜੀ ਲੱਗ ਜਾਂਦੀ ਹੈ।
ਵਿਜੇ, ਇਹ ਤੇਰਾ ਕੰਮ ਆ ਹੁਣ ਕੰਨੂ ਜਾਣਾ ਤੇ ਖਿਆਲ ਰੱਖਣਾ ਇਹਦਾ। ਜੇ ਆਵਾਜ਼ ਗਿਆ ਨਾ, ਮੇ- ਲੰਬੜਦਾਰ ਨੇ ਸਾਨੂੰ ਫੜਨਾ ਵੇ।
ਕਿਤੇ।
ਕੋਈ ਗੱਲ ਨਹੀਂ, ਵਰਸ਼ਾ ਆਪਾਂ ਫੜ ਲਾਂਗੇ ਬਾਬੇ ਤੋਂ ਉਧਾਰਾ ਫੇਰ।
ਆ ਯਾਰ ਮੇਰੀ ਮੇਰੀ ਫਿਕਰ ਛੱਡੋ, ਪਹਿਲਾਂ ਤੋਰੋ ਤਾਂ ਸਹੀ ਤੇ ਫੇਰ ਬੱਚੇ ਵੀ ਜਾਏ।
ਆਹੋ, ਇਹ ਗੱਲ ਵੀ ਸਹੀ ਹੈ ਤੁਹਾਡੇ।
ਤੋਰ ਤੇ ਹੈ ਨਹੀਂ ਇੱਥੇ, ਗਵਾਈ ਉਹ ਦਿਓ ਵਾਲ ਕੀ ਹੁੰਦਾ।
ਉਹ ਬੈਂਕ ਆ ਗਈ ਇੱਧਰ। ਹਾਂ ਦੇ ਦਰੀ ਉਹ ਕੱਟੋ ਕੱਟੋ ਲੋਨ, ਜਲਦੀ ਆ ਜਾਓ।
ਬੈਂਕ ਵੀ ਆ ਗਈ ਸਾਡੀ।
ਇਹਨੂੰ ਖੋਲ ਤਾਂ ਲੈ
ਸਾਰਿਆਂ ਦੇ।
ਚੱਲੀਏ ਫੇ।
ਅੱਛਾ, ਮੋਟਰਸਾਈਕਲ ਛੱਡਣ ਗਿਆ ਸੀ।
ਚਲੋ ਬੈਠੀਏ।
ਚਲੋ ਬੈਠੋ,
ਹੋਰ ਹੋਰ ਜੀ ਹਾਂ, ਸਾਰਿਆਂ ਨੂੰ ਕਰਨਾ ਪਿਆ।
ਹੋਰ ਜੀ ਹੋਰ। ਦੱਸ ਦੇ ਕਿ ਹੋਰ ਉਹ ਫਿਰ ਆਂਦੇ ਪਿੱਛੇ।
ਫੇਰ ਹੀ ਦੇਖ ਕੇ ਤੁਰਨਾ।
ਓਏ ਬੈਠੋ ਟਰਾਲੀ 'ਚ।
ਇੱਥੇ ਹੀ ਚਾਰ ਵਜਾਤੇ ਆ। ਆ ਦੂਜੀ ਨਿਮਰ ਵਾਲੀ ਕਿੱਟ ਕਿੱਥੇ ਆ? ਇੱਕ ਹੋਰ ਸੀਗੀ ਵਿੱਚ।
ਅੱਧੀਆਂ ਵਿੱਚ ਰੱਖ ਨਹੀਂ ਇਹਨਾਂ ਨੂੰ ਕਹਿੰਦੇ।
ਇੱਥੇ ਮੈਂ ਰੱਖ ਕੇ ਗਈ ਸੀ ਕੰਬਲ ਤਾਂ ਉਹ ਕਿੱਟ ਜੀ। ਅੱਛਾ ਹਾਂ, ਉਹ ਤਾਂ ਰੱਖਿਆ ਆ। ਇਹ ਵੀ ਰੱਖੋ ਸਾਈਡ ਤੇ। ਆਪਣਾ ਹੀ ਆ ਇਹ। ਕੌਣ ਕਿੱਟ ਨੀਲੀ ਜਿਹੀ, ਉਹ ਨਿਮਰ ਵਾਲੀ ਆ। ਹਾਂ, ਰੱਖੋ ਵਿੱਚ।
ਮਾਰ ਕੇ ਛਲ ਚੜ ਜਾ ਤੂੰ ਲੱਤ ਲਾ ਦੇ।
ਆਹੋ, ਮੈਂ ਅੱਗੇ ਦੇਖੀ ਜਾਨੀ, ਮੈਂ ਕਿਹਾ ਸਮਾਨ ਤਾਂ ਦੀਦਾ ਨਹੀਂ ਆ।
ਚੜ ਜਾ ਵਿੱਚ।
ਸਾਈਡ ਤੇ ਲਾ ਦੋ ਕਿੱਟਾਂ ਸਾਰੀਆਂ।
ਮਾਰ ਕੇ ਛਾਲਾ ਹੋ ਜਾ ਵਿੱਚ।
ਉਹ ਤੇਰਾ ਪਰਨਾ ਨਹੀਂ ਵੱਜਾ?
ਉਹ ਉੱਥੇ ਆ ਕੇ ਬੰਨ ਲੈਣਾ।
ਚੱਲ ਫੇ
ਇਹਦੇ ਬਾਲ ਤਿਲਕਦੇ ਆ ਹੁਣੇ ਮੇਰੇ ਹਿਸਾਬ ਨਾਲ, ਬੜੀ ਸਿਰਕੀ ਸਿਰਕੀ ਨਹੀਂ ਉਹ।
ਉਹ ਚਾਰ ਉੱਪਰ
ਲੈ ਤਾਂ
ਤੁਰ ਤੇ ਜਾਣਾ।
ਚੜ ਜੋ।
ਦੇਖੀ ਜਾਂਦੇ ਕਿ
ਚਲੋ ਚਲੋ ਚਲੋ।
ਉਹ ਚੜਦਾ ਹੀ ਨਹੀਂ ਕੋਈ ਉੱਪਰ। ਆ ਫੜੋ। ਉਹ ਸੌਰੀ। ਆ ਜਾ ਮੋਨੇ।
ਅੱਛਾ, ਫੋਟੋ ਖਿੱਚਣ ਲੱਗੀ ਹੁਣ ਹੈ ਸੰਗਤਾਂ ਦੀ, ਹੋਲੇ ਮਹੱਲੇ ਵਾਲੀਆਂ ਸੰਗਤਾਂ ਦੀ।
ਹੈਂ?
ਫੋਟੋ ਖਿੱਚਣੀ ਕਹਿੰਦੇ ਤੁਹਾਡੀ?
ਆ ਫੜ ਕੇ ਆਉਣ ਲੱਗਿਆ
ਭਾਬੀ ਆ ਖਿੱਚ ਦਿਓ।
ਲਿਆਓ,
ਹਲੇ ਕੱਪੜੇ ਪਾਉਣਾ। ਘੈਂਟ ਜੀ ਖਿੱਚਿਓ।
ਮੈਂ ਕਿੱਥੇ ਆਉਣਾ?
ਬੋਲਣਾ ਕਿੱਥੇ ਬੈਠ ਗਿਆ ਮੇਰਾ।
ਹੋ ਜਾਓ ਸਾਰੇ ਜਾਣੇ। ਲਓ ਵੀ ਇੱਧਰ ਇਹਨਾਂ ਦੀ ਫੋਟੋ ਖਿੱਚ ਦਈਏ।
ਆ ਜਾ ਤੂੰ ਵੀ।
ਉਹ ਹੋਇਆ ਨਾਲ ਤੂੰ ਵੀ ਹੁਣ
ਬੈਠ ਜਾ ਥੱਲੇ। ਰੁਕ ਜਾ, ਜੇਬੀ ਚ ਪਾਉਣ ਦੇ।
ਤੇ ਪਾ ਲਾ ਫੇਰ, ਛੇਤੀ ਕਰ। ਦੋ ਤਿੰਨ ਖਿੱਚ ਦਿੱਤੀਆਂ, ਹੁਣ ਦੇਖ ਲੈ।
ਫੋਨ ਇਦਾਂ ਟੇਢਾ ਕਰਕੇ ਜਿੱਦਾਂ।
ਲਓ ਵੀ ਟਰੈਕਟਰ ਹੋ ਗਿਆ ਸਟਾਰਟ। ਚਲੋ ਬੈਠੋ। ਉਹਦਾ ਕੀ ਰਹਿ ਗਿਆ ਹੁਣ? ਪਤਾ ਨਹੀਂ ਕੀ ਰਹਿ ਗਿਆ, ਕਿੱਦਾਂ ਨੱਠਾ ਜਾਂਦਾ। ਸਾਰਾ ਉੱਥੇ ਵਲੌਗ ਬਣਾ ਕੇ ਲਿਆਇਓ। ਅੱਛਾ ਵਿਜੇ, ਵਲੌਗ ਬਣਾ ਕੇ ਲਿਆਇਓ ਉੱਥੇ। ਤੇਰਾ ਕੀ ਰਹਿ ਗਿਆ ਸੀ?
ਆ ਜਾਣਾ ਉਹਨੇ ਵੀ ਆ ਜਾਣਾ। ਰੁਕ ਜਾ, ਕੋਈ ਗੱਲ ਨਹੀਂ, ਆ ਲੈਂਦੇ ਉਹਨੂੰ ਹੁਣ ਯਾਰ, ਹੁਣ ਕਹਿੰਦਾ ਨਾਮ ਲਿਆ ਜੀ।
ਹੁਣ ਕਿੰਨੇ ਆਉਣਾ?
ਉਹ ਮੁੰਡਾ ਆਉਂਦਾ ਪਿਆ।
ਇਹ ਸ਼ਮੀਆਂ ਦਾ ਦੋਸਤ ਪਤਾ ਨਹੀਂ ਕਿਹੜਾ।
ਪਾਲਾ ਡੋ।
ਨਿਮਰ ਜੈਕਟ ਰੱਖ ਲੈਂਦਾ, ਹਵਾ ਚੱਲਣ ਲੱਗ ਪਈ ਆ।
ਏਦਾਂ ਖੁੱਲਣਾ ਨਾ।
ਆ ਪਾਪਾ ਸਾਰੇ ਰੈਡੀ ਆ।
ਮੈਨੂੰ ਲੱਗਦਾ ਮੀਂਹ ਆਊਗਾ ਸ਼ਾਇਦ। ਮੀਂਹ ਚੈੱਕ ਕਰੋ ਤਾਂ ਵੈਦਰ ਉੱਤੇ ਬੱਦਲ ਹੁੰਦਾ ਪਿਆ।
ਨਹੀਂ, ਪਾਨਾ ਨਹੀਂ ਪੈਣਾ।
ਪਾਲਾ ਕਿੱਥੇ ਪੈਣਾ ਓਏ?
ਪੈ ਜਾਣਾ ਮੈਂ ਕਹਿੰਦਾ ਯਾਰ।
ਕੀ ਰਹਿ ਗਿਆ? ਚਲੋ
ਲੈ ਭਈਆ।
ਬੁਰਸ਼ ਕਰਨ ਉੱਥੇ।
ਪਹਿਲੇ ਕਰਾ ਬੜਾ ਸੁੰਦਾ
ਆਹੋ, ਇੱਥੇ ਘਰ ਕਦੀ ਬੁਰਸ਼ ਨਾ ਕਰਨ, ਹੁਣ ਕੋਲ ਬੁਰਸ਼ ਰੱਖਣੇ।
ਉਹੀ ਤਾਂ ਸਹੀ ਗੱਲ ਆ। ਉਹ ਚੱਲ ਟਰਾਲੀ ਜਿੱਤੇ ਹੋਈ। ਆਹੋ, ਦੱਤ ਨਹੀਂ ਕਰਦੇ।
ਨਹੀਂ, ਘਰ ਵੀ ਕਦੀ ਬੁਰਸ਼ ਕੀਤੇ ਆ?
ਲੈ ਲੈ, ਦੇਖੇ ਟਾਈਮ ਬਾਅਦ ਬੁਰਸ਼ ਨੂੰ ਯਾਦ ਹੀ ਨਹੀਂ ਆਉਂਦਾ।
ਤੂੰ ਰਾਂਝੇ ਦੁਕਾਨ ਤੱਕ ਚੱਲ, ਅਸੀਂ ਹਵਾ ਘਟਾਉਣੀ ਟਾਇਰਾਂ 'ਚ, ਤੂੰ ਉੱਥੋਂ ਮੁੰਡੇ ਦਾ ਮੋਟਰਸਾਈਕਲ ਮੱਖਣ ਓ ਗੱਲ ਇਹ ਨੀ ਲਾਉਣਾ। ਛੋਟੂ ਨੂੰ ਨਾਲ ਲੈ ਚੱਲ ਰਾਂਝੇ ਦੀ ਦੁਕਾਨ ਤੱਕ, ਨਾਲੇ ਹਵਾ ਘਟਾਉਣੀ ਟਰਾਲੀ ਦੇ ਟਾਇਰਾਂ 'ਚੋਂ। ਉਹ ਉੱਥੇ ਮੋਟਰਸਾਈਕਲ ਉਹਦਾ ਲੈ ਕੇ ਆ ਜਾਊਗਾ, ਉੱਥੇ ਮੁੰਡੇ ਦਾ ਲੈ ਲਵਾਂਗੇ। ਚੱਲ ਹੋ ਗਿਆ ਕੰਮ ਹੱਥ, ਚੱਲ ਬੈਠ, ਚੱਲ ਬੈਠ ਟਰਾਲੀ 'ਚ।
ਰਾਤ ਪੂਣੇ ਹੁਣ ਆ ਲੈਂਦੇ ਗਿਆਰਾਂ।
ਘਟਾਉਣੀ ਤਾਂ ਪੈਣੀ ਆ, ਫੇਰ ਖੜਾਂਗੇ, ਫੇਰ ਖੜ ਜੰਨੇ ਉੱਥੇ ਜਾ ਕੇ। ਹੋਰ ਇੱਥੇ ਕੀ ਆ,
ਜਦ ਤੱਕ ਤੁਸੀਂ ਆਪਣਾ ਕੰਮ ਤਾਂ ਕਰਾਵੋ,
ਆਪਣਾ ਕੰਮ ਕਰ ਲੈਂਦੇ ਆਪੇ ਹੀ ਕੱਢ ਲਓ। ਕਹਿੰਦੇ ਲੈ ਇੱਕ ਪਾਸੇ ਘੱਟ ਇੱਕ ਪਾਸੇ ਵੱਧ, ਮੁੜ ਕੇ ਐਂ ਕਰਦੀ ਜਾਓ।
ਮੁੜ ਕੇ ਟਰਾਲੀ ਡੋਲ ਮਾਰਦੀ ਫਿਰੂ।
ਖਰਾਕ ਵੀ ਪਾਉਣੀ ਹੱਲੇ, ਫੇਰ ਵੀ ਦਸ ਪੰਦਰਾਂ ਮਿੰਟ ਲੱਗ ਜਾਣੇ, ਜਾਂ ਉਹਨੇ ਪਹੁੰਚ ਜਾਣਾ। ਛੋੜ ਬੈ ਟਰਾਲੀ 'ਚ।
ਚਲੋ
ਆ ਯਾਰ ਤੁਸੀਂ ਚੱਲ ਜਾਓ, ਕਬਰਾਂ ਨਹੀਂ ਭੁੱਲਦੀਆਂ ਵੀ।
bye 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 bye. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਓ, ਬਾਬਾ ਤੁਹਾਡੀ ਯਾਤਰਾ ਸਫਲ ਕਰੇ। ਲੈ ਛੋਟੂ ਵਿੱਚ ਬੈਠਾ ਬਾਏ ਬਾਏ ਕਰੀ ਜਾਂਦਾ। ਲਾਈਟ ਪੈਂਦੀ ਇਸ ਕਰਕੇ ਕਲੀਅਰ ਨਹੀਂ ਦਿਖਾਈ ਦਿੰਦਾ। ਧੁੱਪ ਧੁੱਪ ਪੈਂਦੀ ਆ ਉਧਰੋਂ। ਹੂੰ ਮੈਂ ਹੀ ਕਹਿ ਤਾ ਜਿਹੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹਨਾਂ ਤਾਂ ਜੈਕਾਰਾ ਬੋਲਿਆ ਹੀ ਨਹੀਂ।
ਆਹੋ,
ਆਹੋ, ਭਾਵੇਂ ਅੱਡੇ ਤੇ ਜਾ ਕੇ ਬੋਲੂਗੇ, ਇੱਥੇ ਘਰੇ ਸਾਡੇ ਕਰਕੇ ਸੰਗ ਹੀ ਲੱਗਦੀ ਇਹਨਾਂ ਨੂੰ।
ਉਹ ਨਹੀਂ ਲਾਉਂਦੇ ਹੁੰਦੇ। ਇਹਨਾਂ ਨੇ ਉਹਨਾਂ ਨੇ ਨਹੀਂ ਬੋਲਣਾ ਬੋਲਣਾ ਇਹ ਨਹੀਂ ਬੋਲਦੇ ਹੁੰਦੇ।
ਇੱਕ ਦੂਜੇ ਵਾਲੇ ਇਹਨਾਂ ਨੂੰ ਦੇਖੀ ਜਾਣਾ, ਹਲੇ ਬੀਜਾ ਆਇਆ ਮਾੜਾ ਜਿਹਾ ਵਿੱਚੋਂ ਗੱਲ ਕਰਨ ਵਾਲਾ।
ਆਹੋ, ਉਹ ਕਰ ਲਈਦਾ, ਬਾਕੀ ਤਾਂ ਇਦਾਂ ਦੇ ਹੀ ਆ।
ਆਹੋ, ਉਹੀ ਤਾਂ ਹੈ।
ਹੋਰ
ਨਹੀਂ ਲੈ ਕੇ ਨਹੀਂ ਜਾਣੀਆਂ ਇਹ ਚਾਬੀਆਂ?
ਨਹੀਂ ਨਹੀਂ, ਇਹ ਨਹੀਂ ਲਿਜਾਣੀਆਂ ਸੀ। ਆ ਲੈ ਜਾ ਪਰਨਾ ਜਾ ਕੇ ਸੁੱਕਣਾ ਪਾ ਦੇ, ਗਿੱਲਾ ਆ।
ਅੱਛਾ ਠੀਕ ਆ। ਲੈ ਦਾ ਪਰਨਾ ਵੀ ਇੱਥੇ ਰਹਿ ਗਿਆ, ਕਹਿੰਦੇ ਸੀਗੇ ਬੰਨਣਾ ਬੰਨਣਾ।
ਆਹੋ, ਹੁਣ ਰਹਿਣ ਦਾ ਰੁਮਾਲ।
ਰੌਲਾ ਇਹਨਾਂ ਦਾ ਸਾਰਿਆਂ ਨਾਲੋਂ ਜ਼ਿਆਦਾ ਹੁੰਦਾ, ਕੰਮ ਕੋਈ ਕਰਨਾ ਨਹੀਂ ਆ।
ਰੁਮਾਲ ਬੰਨੂਗਾ ਹੁਣ ਉੱਥੇ ਜਾ ਕੇ।
ਰੁਮਾਲ ਹੀ ਬੰਨੂਗਾ, ਕਹਿੰਦਾ ਸੀ ਟਰਾਲੀ 'ਚ ਬੰਨ ਲੈਣਾ ਆ।
ਹੂੰ,
ਆਹ
ਠੀਕ ਹੀ ਸੋਹਣਾ।
ਲਓ ਜੀ, ਹੋਲੇ ਮਹੱਲੇ ਤੇ ਜਿਹੜੀਆਂ ਸੰਗਤਾਂ ਹੈਗੀਆਂ ਆਪਾਂ ਨਾ ਤੋਰ ਕੇ ਆ ਗਏ ਆ, ਤੇ ਹੁਣ ਦੇਖਦੇ ਆ ਵੀ ਉੱਥੇ ਵਲੌਗ ਬਣਾ ਕੇ ਲਿਆਉਂਦੇ ਕਿ ਨਹੀਂ ਲਿਆਉਂਦੇ। ਵੈਸੇ ਕਿਹਾ ਤਾਂ ਹੈ ਵੀ ਜੇ ਤਾਂ ਬਣਾ ਲਿਆ ਤਾਂ ਸਾਰੇ ਜਾਣੇ ਦੂਜਾ ਪਾਰਟ ਇਹਦਾ ਜ਼ਰੂਰ ਦੇਖਿਓ। ਠੀਕ ਆ ਜੀ।